ਜਿਸ ਮੰਤਵ ਨਾਲ ਪੱਤਰਕਾਰ ਮਿਲਣੀ ਸੱਦੀ ਹੈ, ਆਪ ਜੀ ਨਾਲ ਆਪਣੀ ਗੱਲ ਸ਼ੇਅਰ ਕਰਨ।
ਸਤਿ ਸ਼੍ਰੀ ਅਕਾਲ ਸਾਥੀਓ।
ਨਹੀਂ ਚੱਲਦਾ, ਨਹੀਂ ਚੱਲਦਾ, ਨਹੀਂ, ਜ਼ਰੂਰਤ ਨਹੀਂ, ਜ਼ਰੂਰਤ ਨਹੀਂ, ਜ਼ਰੂਰਤ ਨਹੀਂ।
ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਤੁਹਾਨੂੰ ਤਕਲੀਫ ਇਸ ਕਰਕੇ ਦਿੱਤੀ ਹੈ, ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ, ਪਿਊਸ਼ ਗੋਇਲ ਜੀ ਦਾ ਧੰਨਵਾਦ ਕਰਨ ਵਾਸਤੇ ਵੀ ਉਹਨਾਂ ਨੇ ਬਹੁਤ ਹੀ ਤਨਦੇਹੀ ਨਾਲ, ਬੜੇ ਥਰਮੇ ਨਾਲ ਜਿਹੜਾ ਸਮਝੌਤਾ ਅਮਰੀਕਾ ਨਾਲ ਕੀਤਾ ਹੈ ਤੇ ਉਹਦੀਆਂ ਜਿਹੜੀ ਡਿਟੇਲ ਸਾਹਮਣੇ ਆਈ ਹੈ, ਉਹਦੇ ਵਾਸਤੇ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਤੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਉਹਦੇ ਵਿੱਚ ਦੇਖੋ ਹਰੇਕ ਆਦਮੀ ਦਾ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਹਿੰਦੇ ਨੇ, ਕਹਿੰਦਾ ਕਹਿੰਦਾ ਖੀਰ ਬਣਾਈ ਹੈ, ਕਹਿੰਦਾ ਫਿਰ ਮੈਨੂੰ ਕੀ, ਕਹਿੰਦਾ ਤੇਰੇ ਵਾਸਤੇ ਬਣਾਈ ਹੈ, ਕਹਿੰਦਾ ਫਿਰ ਤੈਨੂੰ ਕੀ। ਕਿਉਂਕਿ ਸਾਡੀ ਨਿਗਾਹ ਸੀ ਪੰਜਾਬ ਦੇ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ, ਪੰਜਾਬ ਦੇ ਹਿੱਤਾਂ ਦੇ ਉੱਤੇ ਪਹਿਰਾ ਦੇਣ ਦੀ ਬੀਜੇਪੀ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹਨੂੰ ਦੇਖਦੇ ਹੋਏ ਇਸ ਗੱਲ ਦਾ ਮੈਨੂੰ ਬਹੁਤ ਹੀ, ਮੈਂ ਉਹਨਾਂ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦਾ, ਪੰਜਾਬ ਦੇ ਮਜ਼ਦੂਰ ਵਰਗ ਦਾ ਤੇ ਪੰਜਾਬ ਦੀ ਇੰਡਸਟਰੀ ਦਾ ਪੂਰਾ ਧਿਆਨ ਰੱਖ ਕੇ ਉਹਨਾਂ ਦੇ ਹਿੱਤਾਂ ਤੇ ਪਹਿਰਾ ਦੇ ਕੇ, ਖਾਸ ਤੌਰ ਤੇ ਕਿਸਾਨੀ ਦੇ ਜਿਹੜੇ ਹਿੱਤ ਹੈ ਉਹਨਾਂ ਤੇ ਪਹਿਰਾ ਦੇ ਕੇ ਜਿਹੜਾ ਸਮਝੌਤਾ ਕੀਤਾ, ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ ਤੇ ਉਹਨਾਂ ਨੂੰ ਵਧਾਈ ਦੇਣੀ ਬਣਦੀ ਹੈ। ਸਾਡੇ ਬੜੇ ਖਦਸ਼ੇ ਸੀਗੇ ਕਿਉਂਕਿ ਜਿਸ ਕਿਸਮ ਦੀ ਇੱਕ ਬਾਂਹ ਮਰੋੜ ਕੇ ਪਾਲਿਸੀ ਜਿਸ ਤਰ੍ਹਾਂ ਦੀ ਚਾਲੂ ਕੀਤੀ ਗਈ ਸੀ ਹਿੰਦੁਸਤਾਨ ਦੇ ਖਿਲਾਫ, ਅਮਰੀਕਾ ਨੇ ਜਿਹੜਾ ਇੱਕ ਮੁਹਿੰਮ ਚਾਲੂ ਕੀਤੀ ਸੀ, ਉਹਦੇ ਵਾਸਤੇ ਮੋਦੀ ਜੀ ਦੀ ਰਹਿਨੁਮਾਈ ਦੇ ਅੰਦਰ ਸਾਡੀ ਇੰਡੀਅਨ ਗਵਰਨਮੈਂਟ ਨੇ ਬਹੁਤ ਹੀ ਪੇਸ਼ੈਂਸ ਦੇ ਨਾਲ, ਬਹੁਤ ਹੀ ਥਰਮੇ ਦੇ ਨਾਲ ਜਿਸ ਤਰ੍ਹਾਂ ਸਾਰੇ ਮਸਲੇ ਨੂੰ ਸੰਭਾਲ ਕੇ ਟਾਈਮ ਲੱਗਿਆ, ਉਹਦੇ ਵਿੱਚ ਬਹੁਤ ਸਾਰੀਆਂ ਤਲਖੀਆਂ ਵੀ ਬਣੀਆਂ, ਕਿਉਂਕਿ ਉਸ ਸਮੇਂ ਸਾਡਾ ਜਿਹੜਾ ਰਸ਼ੀਆ ਦੇ ਨਾਲ ਸਮਝੌਤਾ ਹੈ ਜਿਹਦੇ ਤਹਿਤ ਅਸੀਂ ਤੇਲ ਲੈ ਰਹੇ ਸੀ ਜਾਂ ਹੋਰ ਵੀ ਜਿਹੜੇ ਸਾਡੇ ਟ੍ਰੇਡ ਐਗਰੀਮੈਂਟ ਸੀਗੇ, ਉਹਨਾਂ ਨੂੰ ਲੈ ਕੇ ਬਹੁਤ ਕਿਸਮ ਦੀ ਕਿੰਤੂ ਪਰੰਤੂ ਦੀ ਸਾਡੇ ਉੱਤੇ ਪੈਨਲਟੀ ਵੀ ਲਾਈ ਗਈ, ਪੱਚੀ ਪਰਸੈਂਟ ਐਕਸਟਰਾ ਲਾ ਕੇ ਜੋ ਕੁਝ ਕੀਤਾ ਗਿਆ, ਉਹਦੇ ਵਿੱਚ ਇੱਕ ਬੇਚੈਨੀ ਸੈਕਟਰ ਦੇ ਅੰਦਰ, ਪੂਰੇ ਇੰਡਸਟਰੀਅਲ ਸੈਕਟਰ ਤੇ ਇੰਪਲੋਇਮੈਂਟ ਸੈਕਟਰ 'ਚ ਇੱਕ ਬਹੁਤ ਬੇਚੈਨੀ ਫੈਲੀ ਹੋਈ ਸੀਗੀ ਕਿਵੇਂ ਹੋਊਗਾ। ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਹੈ। ਪਰ ਜਿੱਥੇ ਮੈਂ ਉਹਨਾਂ ਨੂੰ ਵਧਾਈ ਦੇਣਾ, ਮੇਰੀ ਕੁਛ ਦਿਲ ਦੇ ਅੰਦਰ ਸ਼ੰਕਾਵਾਂ ਵੀ ਹੈ, ਇੱਕ ਮਹਿਸੂਸ ਹੁੰਦਾ ਹੈ, ਗੱਲ ਚੁੱਭਦੀ ਹੈ ਵੀ ਆਪੋਜੀਸ਼ਨ ਦਾ ਰੋਲ ਜਿਹੜਾ ਹੁੰਦਾ ਹੈ, opposition is not there to criticize for the sake of criticism. ਜਿੱਥੇ ਸ਼ਾਬਾਸ਼ੀ ਬਣਦੀ ਹੈ, ਜਿੱਥੇ ਹੱਲਾਸ਼ੇਰੀ ਦੇਣੀ ਬਣਦੀ ਹੈ, ਉਹਨਾਂ ਦਾ ਹੱਲਾਸ਼ੇਰੀ, ਕਿਉਂਕਿ ਬੇਸਿਕਲੀ ਡੈਮੋਕ੍ਰੇਸੀ ਦਾ ਪਾਰਟ ਹੈ ਸਭ, ਸਰਕਾਰ ਤੇ ਆਪੋਜੀਸ਼ਨ ਦੋ ਪਹੀਏ ਹੈ, ਉਹਨਾਂ ਦਾ ਵੀ ਹੋਣਾ ਜ਼ਰੂਰੀ ਹੈ, but constructive opposition is required. ਇਸ ਤਰ੍ਹਾਂ ਨਹੀਂ ਵੀ ਮੈਂ ਮੈਂ ਨਾ ਮਾਨੂੰ। ਤੇ ਇਹ ਜੋ ਕੁਝ ਸਮਝੌਤਾ ਹੋਇਆ, ਜਿਸ ਕਿਸਮ ਦੇ ਖਦਸ਼ੇ ਆ ਰਹੇ ਸੀਗੇ ਵੀ ਬਣੂਗਾ ਕੀ, ਇੰਡਸਟਰੀ ਦਾ ਕੀ ਹੋਊਗਾ, ਸਾਰੀ ਇੰਡਸਟਰੀ 'ਚ ਇੱਕ ਬਹੁਤ ਵੱਡਾ ਸਹਿਮਾ ਜਾਂ ਕਦਮ ਸੀਗਾ, ਉਹਦੇ ਵਾਸਤੇ ਆ ਜੋ ਡੀਲ ਹੋਈ ਹੈ, ਜਿਹਦੇ ਸਾਹਮਣੇ ਰਿਕਾਰਡ ਹੁਣ ਸਾਹਮਣੇ ਆਏ ਹੈ, ਅਮਰੀਕਾ ਤੇ ਮੈਂ ਇੰਡੀਆ ਨੇ ਮਿਲ ਕੇ ਜਿਹੜਾ ਇੱਕ ਜੁਆਇੰਟ ਸਟੇਟਮੈਂਟ ਦਿੱਤੀ ਹੈ, ਉਹਦੇ ਨਾਲ ਬਹੁਤ ਸਾਰੇ ਖਦਸ਼ੇ ਦੂਰ ਹੋਏ ਹੈ। ਤੇ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਦੇਖੋ ਮੈਂ ਹਿੰਦੁਸਤਾਨੀ ਆ, ਮੈਂ ਪੰਜਾਬੀ ਆ ਤੇ ਉਹਦੇ ਬਾਅਦ ਮੈਂ ਕਿਸਾਨ ਆ, ਬਹੁਤ ਵੱਡੀ ਦੁਵਿਧਾ ਸਾਡੇ ਸਾਹਮਣੇ ਬਣੀ ਸੀ, ਕਿਉਂਕਿ ਅਮਰੀਕਾ ਜਿਸ ਕਿਸਮ ਦੀ ਸਬਸਿਡੀਜ਼ ਆਪਣੇ ਐਗਰੀਕਲਚਰ ਸੈਕਟਰ 'ਚ ਦਿੰਦਾ ਹੈ, ਉਹਨੂੰ ਦੇਖ ਕੇ ਸਾਡੇ ਕਿਸਾਨਾਂ 'ਚ ਬਹੁਤ ਵੱਡੀ ਬੇਚੈਨੀ ਸੀ ਵੀ ਸਾਡਾ ਇੱਥੇ ਬਣੂਗਾ ਕੀ। ਹਰੇਕ ਪੱਖ ਦੇ ਉੱਤੇ ਪਹਿਰਾ ਦਿੱਤਾ ਗਿਆ, ਨਾ ਸਿਰਫ ਸਾਡੇ ਐਗਰੀਕਲਚਰ ਦੇ ਉੱਤੇ, ਹਰ ਕਿਸਮ ਦਾ ਜੋ ਕੁਝ ਵੀ ਹੈ, ਚਾਹੇ ਡੇਅਰੀ ਹੈ, ਚਾਹੇ ਗੇਹੂੰ ਹੈ, ਚਾਵਲ ਹੈ, ਮੱਕਾ ਹੈ, ਹਰੇਕ ਮੁੱਦੇ ਦੇ ਉੱਤੇ ਪਹਿਰਾ ਦਿੱਤਾ ਗਿਆ ਵੀ ਇਹਦੇ ਵਿੱਚ ਕਿਸੇ ਕਿਸਮ ਦਾ ਅਸੀਂ ਇੰਪੋਰਟ ਵਗੈਰਾ ਨਹੀਂ ਅਲਾਉ ਕਰਾਂਗੇ, ਕੋਈ ਕੰਸੈਸ਼ਨ ਨਹੀਂ ਦਿੱਤੇ ਗਏ। ਮੈਂ ਸਮਝਦਾ ਕਿ ਬਹੁਤ ਵੱਡੀ ਸੂਝ-ਬੂਝ ਤੇ ਇਹਨਾਂ ਨੇ ਪੇਸ਼ੈਂਸ, because ਆ ਜਿਹੜੀ ਡਿਪਲੋਮੇਸੀ ਹੈ, ਜਿਸ ਕਿਸਮ ਦਾ ਤੁਹਾਡਾ ਰੁਝਾਨ ਹੈ ਵਰਲਡ ਇਕਨੋਮੀ ਦਾ, ਇੱਕ ਮਤਲਬ ਦਾਦਾਗਿਰੀ ਤਾਂ ਮੈਂ ਨਹੀਂ ਕਹੂੰਗਾ, it's a very strong word, ਪਰ ਜਿਸ ਕਿਸਮ ਦਾ ਉਹਨਾਂ ਦੀ ਇੱਕ ਆਪਣਾ ਫਾਈਨੈਂਸ਼ੀਅਲ ਜਿਹੜਾ ਕਲਾਊਟ ਹੈ, ਜਿਹਦੇ ਕਰਕੇ ਉਹ ਸਾਰੇ ਵਰਲਡ 'ਚ ਵਖਤ ਪਾ ਰੱਖਿਆ, ਚਾਹੇ ਉਹਨਾਂ ਦੇ ਆਪਣੇ ਕੈਨੇਡੀ ਕੈਨੇਡਾ ਵਾਲੇ ਪੜੋਸੀ ਬੈਠੇ ਹੈ, ਕੈਨੇਡਾ ਹੈ, ਚਾਹੇ ਯੂਰਪੀਅਨ ਯੂਨੀਅਨ ਜਿਹਦੇ ਨਾਲ ਉਹਨਾਂ ਦਾ ਐਡਾ ਵੱਡਾ ਸਮਝੌਤਾ ਹੈ, ਸਾਰਿਆਂ ਨੂੰ ਜਿਨ੍ਹਾਂ ਨੇ ਵਖਤ ਪਾ ਰੱਖਿਆ ਸੀਗਾ, ਉਹਦੇ ਵਿੱਚ ਹਿੰਦੁਸਤਾਨ ਨੇ ਬਹੁਤ ਹੀ ਪੇਸ਼ੈਂਸ, ਪ੍ਰਧਾਨ ਮੰਤਰੀ ਮੋਦੀ ਜੀ ਨੇ without losing his patience, without losing the focus, ਵੀ ਜਿਹੜੇ ਕੰਮ ਵਾਸਤੇ ਅਸੀਂ ਚੱਲੇ ਹਾਂ ਉਹ ਕੰਮ ਨੂੰ ਪੂਰਾ ਕਰਨਾ ਹੈ, ਬਾਕੀ ਸਾਰੀਆਂ ਗੱਲਾਂ ਬਾਅਦ 'ਚ ਦੇਖਾਂਗੇ, ਦੇਸ਼ ਨੇਸ਼ਨ ਫਸਟ, ਉਸ ਨੇਸ਼ਨ ਫਸਟ ਦੀ ਪਾਲਿਸੀ ਦੇ ਉੱਤੇ ਪ੍ਰਧਾਨ ਮੰਤਰੀ ਜੀ ਤੇ ਉਹਨਾਂ ਦੇ ਜਿਹੜੇ ਨੁਮਾਇੰਦੇ ਦੇ ਤੌਰ ਤੇ ਪਿਊਸ਼ ਗੋਇਲ ਜੀ ਨੇ ਜਿਹੜਾ ਸਮਝੌਤਾ ਅਚੀਵ ਕੀਤਾ ਹੈ, ਉਹਦੇ ਵਾਸਤੇ ਘੱਟੋ ਘੱਟ ਮੇਨ ਦੇਸ਼ ਦੀ ਆਪੋਜੀਸ਼ਨ ਪਾਰਟੀ ਤੇ ਪੰਜਾਬ ਦੇ ਅੰਦਰ so called claimant to power ਜਿਹੜੇ ਹੈ, ਉਹਨਾਂ ਦਾ ਧੰਨਵਾਦ ਆਣਾ ਬਣਦਾ ਸੀਗਾ। ਭਗਵੰਤ ਮਾਨ ਜੀ ਦੀ ਚੁੱਪੀ ਇਸ ਮਸਲੇ 'ਚ, ਕੱਲ੍ਹ ਦਾ ਮੈਂ ਦੇਖ ਰਿਹਾ ਵੀ ਕੋਈ ਵੀ ਬਿਆਨ ਆਮ ਆਦਮੀ ਪਾਰਟੀ ਦਾ ਨਾ ਤਾਂ ਕ੍ਰਿਟਿਸਿਜ਼ਮ ਦਾ ਆਇਆ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਜਿੱਥੇ ਨਾਮ ਆ ਜਾਂਦਾ ਬੀਜੇਪੀ ਦਾ, ਉਹਨਾਂ ਨੇ ਚਾਲੂ ਰਿਕਾਰਡ ਚਾਲੂ ਜਾਂਦਾ, ਜੋ ਕੁਝ ਕੀਤਾ ਮਾੜਾ ਕੀਤਾ।
ਨਾ ਤਾਂ ਉਹਨਾਂ ਦਾ ਕੋਈ ਧੰਨਵਾਦ ਦਾ ਆਇਆ ਬਿਆਨ, ਨਾ ਹੀ ਕੋਈ ਇਸ ਕਿਸਮ ਦਾ ਆਇਆ। ਸ਼ਾਇਦ ਆਪਣੇ ਵੀਜ਼ਾ ਦੇ ਚੱਕਰ 'ਚ, ਉਸ ਚੱਕਰ 'ਚ ਉਲਝ ਕੇ ਰਹਿ ਗਏ। ਉਹਨਾਂ ਨੂੰ ਪੰਜਾਬ ਦਾ ਤੇ ਦੇਸ਼ ਦਾ ਕੋਈ ਫਿਕਰ ਹੈ ਨਹੀਂ ਸੀ। ਤੇ ਇਹ ਜਿਹੜੇ ਦੂਜੇ ਬੈਠੇ ਹੈ ਇੱਥੇ, ਉਹਨਾਂ ਦੇ ਆਕਾ ਬੈਠੇ ਹੈ, ਉਹਨਾਂ ਨੂੰ ਤਾਂ ਉਹਨਾਂ ਦੀ ਵੀ ਬੋਲੀ ਜਿਹੜੀ ਹੈ ਜ਼ਬਾਨ ਬੰਦ ਹੈ। ਉਹਨੂੰ ਦੇਖ ਕੇ ਇੱਕ ਦਿਲ ਨੂੰ ਠੇਸ ਪਹੁੰਚਦੀ ਹੈ। ਕਾਂਗਰਸ ਵਾਲੇ ਸਾਰੀ ਲੀਡਰਸ਼ਿਪ ਚੁੱਪ ਹੈ, ਕੋਈ ਇੱਕ ਅੱਧਾ ਮਾੜਾ ਮੋਟਾ ਖੰਘਦਾ, ਜਿਨ੍ਹਾਂ ਨੂੰ ਆਸ ਹੈ ਵੀ ਸ਼ਾਇਦ ਤੁਸੀਂ ਵੀ ਕਿਸੇ ਗਿਣਤੀ 'ਚ ਆ ਜਾਓ, because they are already left behind. ਉਹ ਜਿਹੜੀ ਰੇਸ ਚੱਲ ਰਹੀ ਆਪਸ 'ਚ, ਕੌਣ ਬਣੇਗਾ ਮੁੱਖ ਮੰਤਰੀ, ਉਸ ਚੱਕਰ 'ਚ ਕਿਤੇ ਪਿੱਛੇ ਨਾ ਰਹਿ ਜਾਈਏ। ਉਹਨਾਂ ਨੇ ਦੋ ਕੁ ਬਿਆਨ ਛੱਡੇ ਆ, but they do not carry any substance, any reasoning, nothing. ਉਹ ਜਿਹੜੀਆਂ ਗੱਲਾਂ ਕਰ ਰਹੇ ਹੈ, ਉਹ ਸਾਰੇ ਜਿਹੜੇ ਹੈ ਉਹਦੇ ਵਿੱਚ ਹਰੇਕ ਚੀਜ਼, ਸਾਡੀ ਜਿਹੜੀ ਫਸਲਾਂ ਹੈ, ਹਰੇਕ ਫਸਲ ਦੇ ਉੱਤੇ ਜਿਹੜਾ ਪੰਜਾਬ ਪੈਦਾ ਕਰਦਾ ਹੈ, ਉੱਤੇ ਪਹਿਰਾ ਦਿੱਤਾ ਗਿਆ। ਇਹਦੇ ਵਾਸਤੇ ਵਧਾਈ ਦੇ ਪਾਤਰ ਹੈ ਸਾਡੀ ਇੰਡੀਅਨ ਗਵਰਨਮੈਂਟ, ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਤੇ ਜਿਹੜਾ ਆ ਸਮਝੌਤਾ ਕੀਤਾ ਗਿਆ, ਇੱਕ ਬਹੁਤ ਹੀ ਬੜੀਆ ਹਰੇਕ ਵਰਗ ਦਾ ਉਹਦੇ ਵਿੱਚ ਧਿਆਨ ਰੱਖ ਕੇ ਸਾਡੇ ਬੱਚਿਆਂ ਨੂੰ ਜਿੱਥੇ ਖੇਤੀਬਾੜੀ ਚੋਂ ਕੱਢ ਕੇ ਇੰਡਸਟਰੀ 'ਚ ਲੈ ਕੇ ਆਉਣ ਦਾ, ਉਹਦੇ ਵਿੱਚ ਸਾਡੀ ਜਿਹੜੀ ਇੰਡਸਟਰੀ ਹੈ, ਉਸ ਇੰਡਸਟਰੀ ਨੂੰ ਬਹੁਤ ਵੱਡੀ ਇਹਦੇ ਵਿੱਚ ਲਾਭ ਮਿਲੂਗਾ, ਕਿਉਂਕਿ ਇੱਕ ਓਪਨ ਪਲੇਇੰਗ ਫੀਲਡ ਜਿਹੜਾ ਮਿਲਿਆ, ਉਹਦੇ ਵਾਸਤੇ ਉਹਨਾਂ ਨੂੰ ਵਧਾਈ ਦੇਣ ਦਾ ਮੈਂ ਅੱਜ ਇਸ ਕਰਕੇ ਆਇਆ। ਤੇ ਨਾਲ ਹੀ ਮੇਰਾ ਇੱਕ ਐਜ਼ ਏ ਪੰਜਾਬੀ ਹੋਣ ਦੇ ਨਾਤੇ ਮੇਰਾ ਜਿਹੜਾ ਦੁੱਖ ਹੈ, ਮੈਂ ਤੁਹਾਡੇ ਨਾਲ ਸਾਂਝਾ ਕੀਤਾ ਵੀ ਅੱਜ ਦੇ ਦਿਨ ਇਹਨਾਂ ਦਾ, ਚਾਹੇ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਬੈਠੀ, but a constructive opposition is expected ਘੱਟੋ ਘੱਟ ਪੰਜਾਬ ਤੋਂ, ਕਿਉਂਕਿ ਪੰਜਾਬੀਆਂ ਦਾ ਇੱਕ ਬਹੁਤ ਵੱਡਾ, ਮੈਨੂੰ ਅੱਜ ਕਿਉਂਕਿ ਜਿਸ ਕਿਸਮ ਦੇ ਲੋਕ ਆ ਗਏ ਸਾਹਮਣੇ ਫੋਰ ਫਰੰਟ ਦੇ ਉੱਤੇ, ਆਹ ਸ਼ਬਦ ਕਹਿਣਾ ਤਾਂ ਨਹੀਂ ਚਾਹੀਦਾ, but this has become a harsh reality ਵੀ ਪੰਜਾਬੀ ਕਦੇ ਕੋਈ ਓਛੀ ਗੱਲ ਨਹੀਂ ਕਰਦਾ ਸਾਹਿਬ, ਘਟੀਆ ਗੱਲ ਨਹੀਂ ਕਰਦੇ। ਅਸੀਂ ਆਪਣਾ ਚਾਹੇ ਕਿਸੇ ਨਾਲ ਸਾਡਾ ਫਰਕ ਵੀ ਹੋਵੇ, ਅਸੀਂ ਯਾਰੀ ਵੀ ਨਿਭਾਉਂਦੇ ਹਾਂ, ਅਸੀਂ ਦੁਸ਼ਮਣੀ ਵੀ, ਜਿਹੜੇ ਡਿਫਰੈਂਸਿਸ ਹੈ ਆਪਣੇ, ਜਿਹੜਾ ਮੁਖਾਲਫਤ ਹੈ, ਉਹ ਵੀ ਆਪਣੀ ਬਰਕਰਾਰ ਰੱਖਦੇ ਹਾਂ, ਪਰ ਇੱਕ ਗਰਿਮਾ ਦੇ ਵਿਚਾਲੇ ਰੱਖ ਕੇ ਕਰਦੇ ਹਾਂ। ਉਹ ਵੀ ਇਹਨਾਂ ਲੋਕਾਂ ਨੇ ਉਸ ਪਦ ਤੋਂ ਵੀ ਗਿਰ ਕੇ ਅੱਜ ਜਿਹੜੇ ਚੁੱਪੀ ਧਾਰੀ ਬੈਠੇ ਹੈ, ਇਹਨਾਂ ਕੋਲ ਕੋਈ ਗੱਲ ਹੈ ਨਹੀਂ। ਉਹਦਾ ਮੈਨੂੰ ਇੱਕ ਪੰਜਾਬੀ ਹੋਣ ਦੇ ਤੌਰ ਤੇ ਮੇਰੇ ਚੁੱਭਦੀ ਹੈ ਵੀ ਅੱਜ ਇਹਨਾਂ ਦਾ ਬਿਲਕੁਲ ਬਿਆਨ ਆਉਣਾ ਚਾਹੀਦਾ ਸੀ ਵੀ ਪੰਜਾਬ ਦੇ ਪੰਜਾਬ ਦੇ ਤੇ ਦੇਸ਼ ਦੇ ਹਿੱਤਾਂ ਦੇ ਉੱਤੇ ਪਹਿਰਾ ਦਿੱਤਾ, ਜਿਹਦੇ ਨਾਲ ਸਾਡੀ ਇੰਡਸਟਰੀ ਨੂੰ ਬਹੁਤ ਵੱਡਾ ਇੱਕ ਹੁੰਗਾਰਾ ਮਿਲੂਗਾ। ਜਿੱਥੇ ਆਪਾਂ ਕਹਿ ਰਹੇ ਹਾਂ ਵੀ ਐਗਰੀਕਲਚਰ ਕੋਈ ਲਾਹੇਵੰਦ ਹੁਣ ਧੰਦਾ ਨਹੀਂ ਰਿਹਾ, ਐਗਰੀਕਲਚਰ ਤੋਂ ਨਿਕਲ ਕੇ ਇੰਡਸਟਰੀ ਕੰਨੀ ਆਉਣ ਵਾਸਤੇ ਇੱਕ ਬਹੁਤ ਵੱਡਾ ਮੌਕਾ ਪ੍ਰੋਵਾਈਡ ਕੀਤਾ ਗਿਆ। ਉਹਦੇ ਵਾਸਤੇ ਮੈਂ ਸਮਝਦਾ ਵੀ ਮੈਂ ਬੀਜੇਪੀ ਪੰਜਾਬ ਕੰਨਿਓ ਤੇ ਪੰਜਾਬੀਆਂ ਦੇ ਜਿਹੜੇ ਚਾਹੇ ਕਿਸਾਨ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਸਾਡੇ ਨੌਜਵਾਨ ਹੈ ਜਿਹੜੇ ਰੋਜ਼ਗਾਰ ਦੇਖ ਰਹੇ ਹੈ, ਰੋਜ਼ਗਾਰ ਦੀ ਤਲਾਸ਼ 'ਚ ਹੈ, ਉਹਨਾਂ ਨੂੰ ਮੈਂ ਇਸ ਗੱਲ ਦੀ ਵੀ ਵਧਾਈ ਦੇਣਾ ਚਾਹੂੰਗਾ ਵੀ ਇੱਕ ਬਹੁਤ ਅਹਿਮ ਸਮਝੌਤਾ ਜਿਹੜਾ ਕੀਤਾ ਗਿਆ ਹੈ, ਉਹਦੇ ਵਿੱਚ ਪੰਜਾਬ ਦੇ ਹਿੱਤ ਸੁਰੱਖਿਅਤ ਰੱਖੇ ਗਏ ਹੈ, ਕਿਸਾਨਾਂ ਦੇ ਹਿੱਤ ਸੁਰੱਖਿਅਤ ਰੱਖੇ ਗਏ ਹੈ, ਸਾਡੀ ਇੰਡਸਟਰੀ ਨੂੰ ਸੁਰੱਖਿਅਤ ਰੱਖਿਆ ਗਿਆ। ਉਹਦੇ ਵਾਸਤੇ ਵਧਾਈ ਦੇਣਾ ਬਣਦਾ ਸੀ। ਉਹਦੇ 'ਚ ਇਹਨਾਂ ਦੀ ਚੁੱਪੀ, ਭਗਵੰਤ ਮਾਨ ਜੀ ਤੇ ਆਮ ਆਦਮੀ ਪਾਰਟੀ ਦੀ ਚੁੱਪੀ ਆਪਣੇ ਆਪ 'ਚ is a silent I would say commendation ਵੀ ਉਹਨਾਂ ਨੇ ਉਹ ਇਹਨੂੰ ਕਮੈਂਡ ਕਰਦੇ ਆ, ਆਪਣੇ ਸੰਘ 'ਚ ਨਹੀਂ ਬੋਲ ਰਹੇ, ਪਰ ਕਾਂਗਰਸੀਆਂ 'ਚੋਂ ਇੱਕ ਅੱਧੇ ਕੋਈ ਖੰਘ ਰਹੇ, ਜਿਹੜੇ ਉਹਨਾਂ ਲੀਡਰਸ਼ਿਪ ਰੇਸ 'ਚ ਬਾਹਰ ਰਹਿ ਗਏ, ਉਹ ਬੋਲ ਰਹੇ, but Congress has also agreed to it ਵੀ ਭਾਲ ਰਹੇ ਇਹਦੇ ਵਿੱਚ ਕਿੱਥੇ ਕੋਈ ਨੁਕਸ ਭਾਲੀਏ। ਨੁਕਸ ਭਾਲਣ ਦੀ ਨਿਗਾਹ ਨਾਲ ਦੇਖ ਰਿਹਾ, ਨਾ ਕਿ ਇਹਨੂੰ ਇੱਕ ਹਿੰਦੁਸਤਾਨੀ ਹੋਣ ਦੇ ਨਜ਼ਰੀਏ ਨਾਲ ਦੇਖੇ ਵੀ ਕਿੱਡੇ ਇੱਕ true leadership is to stand your ground, your nation interest is first, ਬਾਕੀ ਤੁਹਾਡੀ ਸਾਰੀਆਂ ਪੋਲੀਟੀਕਲ ਕੰਸੀਡਰੇਸ਼ਨਸ ਆਰ ਸੈਕੰਡਰੀ। ਉਹਨੂੰ ਧਿਆਨ 'ਚ ਰੱਖ ਕੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਤੇ ਸਾਡੇ ਟੀਮ ਨੇ ਬਹੁਤ ਬੜੀ ਵਧੀਆ ਜਿਹੜਾ ਸਮਝੌਤਾ ਕੀਤਾ, ਉਹਦੇ ਵਾਸਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਸੈਕਿੰਡ ਮਸਲਾ ਜਿਹੜਾ ਮੈਂ ਰੱਖਣਾ ਚਾਹੂੰਗਾ, ਬੜਾ ਰੀਸੈਂਟ ਅੱਜ ਹੀ ਜਿਹੜਾ ਸਾਹਮਣੇ ਕਲੀਅਰ ਹੋਇਆ ਹੈ। ਕੱਲ ਦੋ ਆਫੀਸਰਸ ਨੂੰ ਸਸਪੈਂਡ ਕੀਤਾ ਗਿਆ, ਆਈਏਐਸ ਆਫੀਸਰਸ ਨੂੰ। ਸਰ, ਕਿਸ ਕੰਮ ਵਾਸਤੇ ਕੀਤਾ ਗਿਆ? ਕਿਉਂਕਿ ਉਹ ਸਰਕਾਰ ਦੀ ਮਨਮਾਨੀ ਤੇ ਉਸ ਕੰਮ ਦੇ ਅੰਦਰ ਜਿਹੜੇ ਉਹਨਾਂ ਦੀ ਲੈਣ ਦੇਣ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤਾ ਹੈ। ਮੇਰਾ ਮੰਨਣਾ ਸਾਹਿਬ, this is the ਜਿਹੜੀ ਬਿਊਰੋਕ੍ਰੇਸੀ ਹੈ, is the iron frame of our democracy. Sardar Patel ਨੇ ਆਈਏਐਸ ਜਦੋਂ ਇੰਸਟੀਚਿਊਟ ਬਣੀ ਹੈ, ਇਹਨਾਂ ਨੂੰ ਪਹਿਲਾਂ ਆਈਸੀਐਸ ਲੱਗਦੇ ਸੀ, ਜਦੋਂ ਆਈਏਐਸ ਕਰਨ ਲੱਗੇ, they are the iron frame of steel frame of our democracy. ਉਹਦੇ ਨਾਲ ਇਸ ਕਿਸਮ ਦਾ ਵਿਵਹਾਰ, ਕਿਉਂਕਿ ਉਹਦੇ ਵਿੱਚ ਕਮਿਸ਼ਨ ਜਿਹੜਾ ਟੈਲੀਫੋਨ ਲੈਣੇ ਸੀਗੇ, ਸਮਾਰਟਫੋਨ ਲੈਣੇ ਸੀਗੇ, ਨਾਮ ਤਾਂ ਆਂਗਨਵਾੜੀ ਵਰਕਰਾਂ ਦਾ ਤੇ ਉਹਨਾਂ ਦਾ ਲੈ ਰਹੇ ਸੀਗੇ ਵੀ ਉੱਥੇ ਉਹ ਲੈ ਕੇ ਇਹਨਾਂ ਨਾਲ ਇਸਤੇਮਾਲ ਕਰਨਗੇ, ਪਰ ਬੇਸਿਕ ਜਿਹੜਾ ਸੀ ਉਸ 'ਚ ਲੈਣ ਦੇਣ ਦਾ ਜਿਹੜਾ ਸੌਦਾ, ਜਿਹੜਾ ਫਿਗਰ ਸੀਗੀ, ਉਹਦੇ ਤੇ ਉਹਨਾਂ ਦੀ ਹਾਮੀ ਨਾ ਭਰਨ ਕਰਕੇ ਆ ਜੋ ਕੁਝ ਹੋਇਆ, ਆ ਬਹੁਤ ਹੀ ਮੰਦਭਾਗਾ ਹੈ। And I believe within the framework of constitutional limits, central government should stand up and they should take care ਵੀ ਇਹਨਾਂ ਲੋਕਾਂ ਨੂੰ ਪ੍ਰੋਟੈਕਟ ਕਰਨਾ। They are the iron frame ਸਭ। ਉਸ ਨੂੰ ਅਗਰ ਇਹ ਜੰਗ ਲੱਗੀ ਕਰਪਸ਼ਨ ਵਾਲੀ, ਆਮ ਆਦਮੀ ਪਾਰਟੀ ਦੇ ਉਹ ਲੋਕ ਜਿਹੜੇ ਡੇਢ ਡੇਢ ਦੋ ਦੋ ਸਾਲ ਸਜ਼ਾ ਯਾਫਤਾ ਇੱਥੇ ਆਏ ਹੈ, ਉਹ ਅਗਰ ਡਿਸਾਈਡ ਕਰਨਗੇ ਸਾਡੇ ਉਸ ਸਟੀਲ ਫਰੇਮ ਦਾ ਫਿਊਚਰ, ਤੇ ਉਹ ਇਸ ਕਿਸਮ ਦੇ ਕਰਨਗੇ ਵਿਚ is highly disturbing, ਤੇ ਅਸੀਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। And I will request Home Minister ਵੀ ਇਸ ਮਸਲੇ 'ਚ ਨਿਗਾਹ ਕਰਕੇ ਜਿਹੜਾ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਹੈ, ਉਹ ਫਾਈਲ ਉਹਨਾਂ ਦੀ ਮੰਗਵਾਵੇ, and I think Chief Minister ਔਰ Chief Secretary should should be held accountable ਵੀ ਇਸ ਕਿਸਮ ਦੀ ਆ ਧੱਕੇਸ਼ਾਹੀ ਜਿਹੜੀ ਚੱਲ ਰਹੀ ਹੈ, ਕਰਪਸ਼ਨ ਨੂੰ ਰੋਕਣ ਦੇ ਖਿਲਾਫ ਜਿਹੜੇ ਅਫਸਰ ਕੰਮ ਕਰਦੇ ਹੈ, ਉਹਨਾਂ ਦੇ ਖਿਲਾਫ ਇੱਕ ਨਿਰਪੱਖ ਜਾਂਚ ਹੋਵੇ, because ਆ ਜੋ ਕੁਝ ਵੀ ਹੋਇਆ, it smells, reeks of corruption. Corruption ਦੇ ਉੱਤੇ ਹਾਮੀ ਨਾ ਭਰਨ ਦੀ, ਉਹ ਕਹਿੰਦੇ ਆ ਖਿਸਿਆਨੀ ਬਿੱਲੀ ਖੰਭਾ ਨੋਚੇ, ਉਹ ਕੰਮ ਇਸ ਸਰਕਾਰ ਨੇ ਕੀਤਾ ਹੈ, ਜਿਹਦੀ ਕੜੇ ਸ਼ਬਦਾਂ 'ਚ ਬੀਜੇਪੀ ਪੰਜਾਬ ਨਿਖੇਧੀ ਕਰਦੀ ਹੈ। And we expect Home Minister ਸਾਹਿਬ ਜਾਂ ਜਿਹੜਾ ਇਹਨਾਂ ਦਾ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ ਹੈ, ਉਹ ਇਹਦਾ ਧਿਆਨ ਕਰਕੇ ਇਹਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕਰੇ ਤੇ ਸਰਕਾਰ ਦੇ ਜਿਹੜੇ ਬਾਹਰੋਂ ਆ ਕੇ ਬੈਠੇ ਹੈ, ਹੁਕਮਰਾਨ ਬਣੇ ਬੈਠੇ ਹੈ, because chief minister Sahib is just ਮੋਹਰਾ ਹੈ, ਚਿਹਰਾ ਬਣਾ ਰੱਖਿਆ। ਬਾਕੀ ਚਲਾਉਣ ਵਾਲੇ ਲੋਕ ਜਿਹੜੇ ਬੈਠੇ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀ ਕਰਨ ਦਾ ਮੈਂ ਇਸ ਬਹੁਤ ਪੁਰਜ਼ੋਰ ਅਪੀਲ ਕਰਦਾ ਸੈਂਟਰ ਗਵਰਨਮੈਂਟ ਨੂੰ।
ਜਾਖੜ ਸਾਹਿਬ, ਅ, ਜਿਸ ਤਰੀਕੇ ਨਾਲ ਤੁਸੀਂ ਤਾਰੀਫ ਕਰ ਰਹੇ ਹੋ ਔਰ ਤਮਾਮ ਧਿਰਾਂ ਨੂੰ ਕਹਿ ਰਹੇ ਹੋ ਵੀ ਉਹਨਾਂ ਨੇ ਤਾਰੀਫ ਨਹੀਂ ਕੀਤੀ, ਪਰ ਦੂਸਰੇ ਪਾਸੇ ਇਹਨਾਂ ਤੋਂ ਪਰਲੇ ਪਾਸੇ ਕਿਸਾਨ ਜਿਹੜੇ ਨੇ ਉਹ ਵਿਰੋਧ ਕਰ ਰਹੇ ਨੇ, ਔਰ ਉਹਨਾਂ ਤੱਕ ਇਹ ਚੀਜ਼ਾਂ ਜਿਹੜੀਆਂ ਨੇ ਕਿਵੇਂ ਬੀਜੇਪੀ ਪੰਜਾਬ ਪਹੁੰਚਾਊਗੀ ਵੀ ਇਹ ਫਾਇਦੇ ਦਾ ਸੌਦਾ ਸੀ ਜਾਂ ਜਿਵੇਂ ਉਹ ਵਿਰੋਧ ਕਰ ਰਹੇ ਨੇ?
ਦੇਖੋ ਦੇਖੋ ਮੈਂ ਸਮਝਦਾ ਵੀ ਇਸ ਤੇ ਕਲੈਰਿਟੀ ਕਿਤੇ ਵੀ ਹੈ ਨਹੀਂ ਸਭ ਇਹਨਾਂ ਕੋਲ। ਜਿਹੜੀ ਇਹ ਗੱਲਾਂ ਕਰ ਰਹੇ ਹੈ, ਮੋਰ ਦੈਨ welcome ਵੀ ਉਹ ਆਪਣਾ ਖਦਸ਼ਾ ਕਿਹੜੀ ਫਸਲ ਦਾ ਜਿਹਦੇ 'ਚ ਇਹਨਾਂ ਨੂੰ ਖਦਸ਼ਾ ਹੈ ਵੀ ਇਹਦੇ ਵਿੱਚ ਸਾਨੂੰ ਨੁਕਸਾਨ ਹੋਊਗਾ। ਕੋਈ ਵੀ ਇਹਦੇ ਵਿੱਚ ਜਿਹੜਾ ਸਾਡਾ ਜਿਹੜੀ ਸਾਡੀ ਪ੍ਰੋਡਕਟ ਹੈ ਪੰਜਾਬ ਦੀ, ਜਿਹੜੇ ਤੇ ਅਸੀਂ ਪੰਜਾਬ ਦੀ ਇਕਨੋਮੀ ਨਿਰਭਰ ਹੈ ਸਭ, ਉਹਦੇ 'ਚ ਕਿਤੇ ਇੱਕ ਦਾ ਵੀ ਦੱਸ ਦੇਣ ਵੀ ਜਿਹਦੇ ਵਿੱਚ ਕਿਤੇ ਕੋਈ ਹੁੰਦਾ ਹੋਵੇ। ਇੱਕ ਇਨਫੋਰਮਡ ਡਿਸਕਸ਼ਨ ਕਰਨ ਸਾਹਿਬ, ਮਾੜਾ ਕਰਕੇ ਨਹੀਂ ਮਾੜਾ ਕਹਿਣਾ ਵੀ ਇਸ ਦਾ ਨਿੰਦਣਾ ਹੈ ਸਭ, ਇਹ ਵੀ ਨਹੀਂ ਬੋਲੇ। ਜੇ ਇਸ 'ਚ ਕੋਈ ਮਾੜਾ ਮੋਟਾ ਨੁਕਸ ਹੁੰਦਾ ਤਾਂ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਖੜਦੂ ਪਾ ਲੈਣਾ ਸੀ। ਸਭ ਚੁੱਪ ਬੈਠੇ ਸਭ, ਬਾਕੀ ਸਾਰੇ ਚੁੱਪ ਬੈਠੇ ਹੈ। ਆ ਕਾਂਗਰਸੀ ਸਾਰੇ ਲੀਡਰ ਚੁੱਪ ਬੈਠੇ, ਬੋਲਦੇ ਨਹੀਂ। ਇੱਕ ਅੱਧਾ ਕੋਈ ਖੰਘੀ ਜਾਂਦਾ ਜਿਹਨੂੰ ਚੀਫ ਮਿਨਿਸਟਰ ਦੀ ਫਿਕਰ ਪਈ ਹੈ ਵੀ ਤੂੰ ਰੇਸ 'ਚੋਂ ਬਾਹਰ ਰਹਿ ਗਿਆ। ਉਹਨਾਂ ਦੇ ਵੀ ਬਿਆਨ 'ਚ ਕੋਈ ਵਜਨ ਨਹੀਂ। ਉਹ ਗੱਲ ਕਰ ਰਹੇ ਆ ਜੀ ਕਣਕ ਦਾ ਕੀ ਬਣੂਗਾ ਜੀ, ਝੋਨੇ ਦਾ ਕੀ ਬਣੂਗਾ। ਮੈਂ ਸਮਝਦਾ ਵੀ ਐਵਰੀਥਿੰਗ is protected. ਕਿਤੇ ਉਹਦੇ ਤੇ ਕਿਤੇ ਆਂਚ ਆਈ ਹੋਵੇ, they should talk. Punjab ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕਰਨ, ਆਪਣੇ ਰਾਜਨੀਤਿਕ ਹਿੱਤਾਂ ਨੂੰ ਸਾਹਮਣੇ ਨਾ ਰੱਖਣ। ਸਭ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ, I am more than welcome welcome them, ਬੈਠ ਕੇ ਡਿਸਕਸ਼ਨ ਸਭ ਕਨਵਿੰਸ ਕਰਾਉਣ, ਅਸੀਂ ਨਾਲ ਚੱਲ ਕੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਾਂਗੇ।
ਕਿਸਾਨ ਕਹਿੰਦੇ ਕਿ ਫੇਥ ਨਹੀਂ ਹੈ ਜੀ, ਜੋ ਪਹਿਲਾਂ ਪ੍ਰੀਵੀਅਸਲੀ ਜੋ ਕੁਝ ਹੋਇਆ ਉਹਦੇ 'ਚ ਫੇਥ ਨਹੀਂ ਹੈਗਾ ਸਾਨੂੰ।
ਜਾਖੜ ਸਾਹਿਬ, ਜਿਹੜਾ ਐਸਕੇਐਮ ਕਹਿ ਰਿਹਾ, ਕਹਿੰਦੇ ਸਮਰਪਣ ਦੀ ਨੀਤੀ ਦੇ ਤਹਿਤ ਲਿੱਤਾ ਗਿਆ ਫੈਸਲਾ ਹੈ।
ਕਿ ਕੋਈ ਗੱਲ ਤਾਂ ਦੱਸਣਾ ਜੀ, ਕਿੱਥੇ ਸਮਰਪਣ ਹੈ, ਕਿਹਦੇ ਵਿੱਚ ਫੇਥ ਹੈ ਨਹੀਂ?
ਕਿਸਾਨ ਕਹਿੰਦੇ ਫੇਥ ਨਹੀਂ ਹੈ ਜੀ ਸਾਨੂੰ ਬੀਜੇਪੀ ਦੇ ਉੱਤੇ ਵੀ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਜੋ ਕੁਝ ਹੋਇਆ ਉਹਦੇ ਕਰਕੇ ਅਸੀਂ ਯਕੀਨ ਨਹੀਂ ਕਰ ਸਕਦੇ ਹੈਗੇ।
ਦੇਖੋ, ਉਹ ਤਾਂ ਹੁਣ ਕਿਹੜੇ ਕਿਸਾਨਾਂ ਨੂੰ ਹੈ ਕਿ ਨਹੀਂ ਹੈ ਸਾਹਿਬ, ਜਿਹੜੇ ਉਹਨਾਂ ਦੇ ਖਦਸ਼ੇ ਸੀ ਉਦੋਂ, ਜਿਹੜਾ ਖਦਸ਼ੇ ਜੈਨੂਇਨ ਖਦਸ਼ੇ ਸੀ, ਸੁਨੀਲ ਜਾਖੜ ਵੀ ਨਾਲ ਖੜਾ ਸੀਗਾ ਸਾਹਿਬ। ਤੇ ਕੋਈ ਗੱਲ ਵਜਨ ਨਾਲ ਕਰਨ ਵੀ ਸਾਨੂੰ ਖਦਸ਼ੇ ਕੋਈ ਇਸ ਡੀਲ ਦੇ ਅੰਦਰ ਕਿਹੜੀ ਚੀਜ਼ 'ਚ ਉਹਨਾਂ ਨੂੰ, ਮੈਂ ਆਹੀ ਕਹਿਣਾ ਚਾਹੁੰਦਾ, there should be informed discussion ਸਾਹਿਬ, ਵੀ ਤੁਸੀਂ ਐਵੇਂ ਲੱਲਾ ਲੱਲਾ ਕਰਕੇ ਮਾੜਾ ਜੀ ਮਾੜਾ ਜੀ ਮਾੜਾ ਜੀ ਕਰੀ ਜਾਂਦੇ, ਕੋਈ ਗੱਲ ਤਾਂ ਕਰੋ ਨਾ ਸਾਹਿਬ, ਕਿਸੇ ਗੱਲ ਤੇ ਕਰੋ ਵੀ ਇਹਦੇ ਵਿੱਚ ਸਾਨੂੰ ਆਹ ਨੁਕਸਾਨ ਹੋਇਆ ਪੰਜਾਬ ਨੂੰ। ਕੋਈ ਇਸ ਡੀਲ 'ਚ ਕਿਤੇ ਵੀ ਮਨ ਤਾਂ ਨਹੀਂ ਦਿਸਿਆ ਸਾਹਿਬ। ਉਹਨਾਂ ਨੂੰ ਕਿਤੇ ਦੱਸਦਾ ਤੇ ਗੱਲ ਕਰਨ, we will take it up. ਆ ਇੱਕ ਪੰਜਾਬ ਦੇ ਹਿੱਤਾਂ ਦੇ ਨਾਲ ਖਿਲਵਾੜ ਨਾ ਕਰੋ ਸਾਹਿਬ ਰਾਜਨੀਤਿਕ ਰੋਟੀਆਂ ਸੇਕਣ ਵਾਸਤੇ। ਅੱਜ ਮੈਂ ਕੋਈ ਆ ਮੈਂ ਉਹਨਾਂ ਨੂੰ ਧੰਨਵਾਦ ਦਾ ਵਧਾਈ ਵਾਲਾ ਚਿੱਠੀ ਪ੍ਰਧਾਨ ਮੰਤਰੀ ਜੀ ਨੂੰ, ਪਿਊਸ਼ ਗੋਇਲ ਜੀ ਨੂੰ, ਜਿਹੜੀ ਸਾਡੀ ਟੀਮ ਹੈ ਨੈਗੋਸ਼ੀਏਟ ਕੀਤਾ, ਸਾਰਿਆਂ ਨੂੰ ਮੈਂ ਚਿੱਠੀ ਪਾ ਸਕਦਾ ਸੀਗਾ। ਪਰ ਅੱਜ ਮੈਂ ਜਿਹੜਾ ਮੈਨੂੰ ਚੁਭੀ ਇਹ ਗੱਲ ਵੀ ਸਾਰੇ ਚੁੱਪ ਬੈਠੇ ਹੈ। ਮਾੜੇ ਨੂੰ ਮਾੜਾ ਕਹੋ, ਚੰਗੇ ਨੂੰ ਚੰਗੇ ਕਹੋ। ਜਦੋਂ ਕੰਮ ਕਰਦੀ ਹੈ ਸਰਕਾਰ, ਹੋ ਸਕਦਾ ਕੋਈ ਗਲਤੀਆਂ ਹੋਣ, ਉਹਦੇ ਵਿੱਚ ਨੁਕਸ ਕੱਢੋ ਤੁਸੀਂ। ਵੀ are here open ਵੀ ਇਹਦੇ ਵਿੱਚ ਦੱਸੋ ਪੰਜਾਬ ਦਾ ਕਿੱਥੇ ਹੈ। ਤੁਸੀਂ ਸਾਰੇ ਬੈਠ ਕੇ ਇੱਥੇ ਠੇਕਾ ਲਈ ਬੈਠੇ ਹੋ, ਪਤਾ ਨਹੀਂ ਤੁਹਾਨੂੰ ਆਪਣੇ ਪਿੰਡ ਤੋਂ ਬਾਹਰ ਦਾ ਨਹੀਂ।
ਉਹ ਆ ਕੇ ਤੁਸੀਂ ਇੰਟਰਨੈਸ਼ਨਲ ਟ੍ਰੇਡ ਦੀਆਂ ਗੱਲਾਂ ਇੱਥੇ ਆ ਕੇ ਪੜ੍ਹਾਈ ਜਾਂਦੇ ਆ, ਕਿਸੇ ਤੋਂ ਸਿੱਖ ਕੇ ਆ ਕੇ ਗੱਲ ਕਰੀ ਜਾਂਦੇ ਆ ਸਭ, but it should be based on facts. ਸਾਡੇ ਨਾਲ ਗੱਲ ਕਰਨ, ਕੋਈ ਉਹਨਾਂ ਦੇ ਜੈਨੂਇਨ ਖਦਸ਼ੇ ਅਸੀਂ ਬੈਠ ਕੇ ਹੱਲ ਕਰਾਵਾਂਗੇ।
ਐਮਐਸਐਮਈ ਇੰਡਸਟਰੀ ਵੀ ਬਹੁਤ ਹੈਗੀ ਹੈ ਪੰਜਾਬ 'ਚ, ਲੁਧਿਆਣਾ ਤੁਹਾਨੂੰ ਲੱਗਦਾ ਉਹਦਾ ਵੀ ਫਾਇਦਾ ਹੋਏਗਾ?
ਜੀ ਸਰ। ਮੈਂ ਕਹੂੰ every factor has been taken into account, because ਜਿਸ ਕਿਸਮ ਦਾ ਇੱਕ ਡਿਕਟੇਟੋਰੀਅਲ ਐਟੀਟਿਊਡ ਨਾਲ ਅਮਰੀਕਾ ਨੇ ਇਨੀਸ਼ੀਅਲੀ ਬਿਹੇਵ ਕੀਤਾ, ਕੱਲੇ ਹਿੰਦੁਸਤਾਨ ਨਾਲ ਨਹੀਂ, ਆਪਣੇ ਪੜੋਸੀਆਂ ਨੂੰ, ਉਹਨਾਂ ਨੂੰ ਤਾਂ ਕਿਸੇ ਨੂੰ ਨਹੀਂ ਬਖਸ਼ਿਆ। ਕੈਨੇਡਾ ਦਾ ਉਹਨਾਂ ਦਾ ਆਪਣੇ ਆਪ ਨੂੰ ਅਮਰੀਕਾ ਮੰਨਦਾ ਸੀ ਅੱਜ ਤਾਈਂ, ਕੈਨੇਡਾ ਨੂੰ ਨਹੀਂ ਬਖਸ਼ਿਆ, ਯੂਰਪ ਨੂੰ ਨਹੀਂ ਬਖਸ਼ਿਆ, ਕਿਸੇ ਨੂੰ ਨਹੀਂ ਛੱਡਿਆ ਤੇ ਸਾਰੇ ਕਿਤੇ ਨਾ ਕਿਤੇ ਥਾਂ ਥਾਂ ਉਹਨਾਂ ਦੇ ਜਾ ਕੇ ਡਿੱਗੇ। ਟੁਕ ਅ ਟਾਈਮ। ਅਸੀਂ ਆਪਣੇ within our limitations we have sorted out in a very, ਮੈਂ ਸਮਝਦਾ, ਆਨਰੇਬਲ ਵੇ। ਅਸੀਂ ਹਰੇਕ ਚੀਜ਼ ਦਾ ਧਿਆਨ ਰੱਖਿਆ ਜਿਹਦੇ ਵਿੱਚ ਸਾਡੀ ਗਰਿਮਾ ਨੂੰ ਠੇਸ ਨਾ ਲੱਗੇ। We are a proud nation ਸਾਹਿਬ, ਅਸੀਂ ਕਿਸੇ ਨਾਲ ਝੁੱਕ ਕੇ ਗੱਲ ਨਹੀਂ ਕਰਦੇ। ਤੁਸੀਂ ਆਓ ਇੱਕ ਗਿੱਠ, ਅਸੀਂ ਆਈਏ ਅੱਠ, ਤੁਸੀਂ ਹੋ ਕਰੜੇ, ਅਸੀਂ ਕਰੜੇ ਲੱਠ। ਆਹ ਸਾਡੀ ਪਾਲਿਸੀ ਹੈ ਸਾਹਿਬ। ਪਰ ਦੁਨੀਆ ਮੰਨਦੀ ਜੋਰਾਂ ਨੂੰ। We are on a way to challenge those established, ਜੋ ਕੁਛ ਹੈ ਬਣਿਆ, ਰਜੀਮ ਬਣੇ ਹਿੰਦੁਸਤਾਨ ਦੁਨੀਆ ਦੇ ਅੰਦਰ ਵੀ ਆਪਣੇ ਆਪ ਨੂੰ ਕਹਾਉਂਦੇ ਆ, ਉਹਨਾਂ ਨੂੰ ਹਿੰਦੁਸਤਾਨ ਤੋਂ ਖਤਰਾ ਹੈ ਸਾਹਿਬ ਵੀ ਹਿੰਦੁਸਤਾਨ ਆ ਕੇ ਕੱਲ੍ਹ ਚੌਧਰ 'ਚ ਬਰਾਬਰ ਲੱਤ ਫਸਾਊਗਾ। ਇਸ ਕਰਕੇ ਉਹ ਹਰੇਕ ਪੱਖੋਂ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਮੈਚੁਰ ਲੀਡਰਸ਼ਿਪ, ਬਹੁਤ ਹੀ ਮੈਚੁਰ ਲੀਡਰ ਤਰੀਕੇ ਨਾਲ, without getting incited, without getting ਇੱਕਦਮ ਵਿਗਾੜਾ ਵੀ ਨਹੀਂ ਕਰ, ਬੜਾ ਸੰਭਾਲ ਕੇ, ਦੇਸ਼ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ, ਨਾ ਕਿ ਝੂਠੀ ਈਗੋ ਨੂੰ ਲੈ ਕੇ, ਦੇਸ਼ ਦੇ ਹਿੱਤਾਂ ਦੇ ਉੱਤੇ ਮੈਂ ਸਮਝਦਾ ਬਹੁਤ ਹੀ ਵਧੀਆ ਜਿਸ ਕਿਸਮ ਦੀ ਡੀਲ ਕੀਤੀ ਗਈ ਹੈ, ਜਿਹਦੇ ਅਗਰ ਫਾਈਨਲ ਪ੍ਰਿੰਟ ਅਜੇ ਆਉਣਗੇ, ਬਟ ਬੇਸਿਕ ਜਿਹੜੇ ਫੰਡਾਮੈਂਟਲਸ ਹੈ ਪੰਜਾਬ ਦੇ ਨਜ਼ਰੀਏ ਤੋਂ, I can say Punjab ਦੇ basic interest have been protected ਸਭ। ਉਹ ਬਹੁਤ ਵੱਡੀ ਵਧਾਈ ਦੇ ਪਾਤਰ ਹੈ। ਜੇ ਵਧਾਈ ਨਾ ਦੇਣ, ਘੱਟੋ ਘੱਟ ਆਮ ਕਾਂਗਰਸ ਪਾਰਟੀ ਪੰਜਾਬ ਵਾਲੇ ਭਗਵੰਤ ਮਾਨ ਜੀ ਆਏ, ਆਮ ਆਦਮੀ ਪਾਰਟੀ ਵਾਂਗੂ ਛਾਪਣ ਜਾਣ ਤਾਂ ਵੀ I would consider it ਵੀ ਆ ਇੱਕ ਸਾਇਲੈਂਟ ਕੰਸੈਂਟ ਹੈ।
Sir, agriculture experts, sir, ਕਿਸਾਨਾਂ ਤੋਂ ਇਲਾਵਾ sir, agriculture experts, they are also objecting ਕਿ ਇਹ it's too costly for the farmers.
ਇੱਕ ਜਾਖੜ ਸਾਹਿਬ, ਕਾਨੂੰਨ ਵਿਵਸਥਾ ਵੱਡਾ ਮੁੱਦਾ, ਜਲੰਧਰ ਦੇ ਵਿੱਚ ਵੀ ਫਾਇਰਿੰਗ ਹੋਈ।
Davinder Sharma or other farmer experts, they
ਕਿ what is costly ਸਾ ਮੈਨੂੰ ਉਹ ਤਾਂ ਦੱਸਣ ਵੀ ਕਾਹਦੇ ਤੇ ਕੋਸਟਲੀ, ਕਾਹਦੇ ਤੇ
sir, rural Punjab
उनका उनका कहना है कि
ਕਿਸ
ਦੇ ਕਿਸਾਨੀ ਦੇ ਜੋ ਉਹਨਾਂ ਨੂੰ ਫਾਇਦਾ ਜ਼ਿਆਦਾ
अमेरिका जिस तरीके की सब्सिडी देता है, उस तरह की
ਉਹ ਤਾਂ
ਸੀ।
सब्सिडी इंडिया के किसानों के पास नहीं है।
ਉਹ ਉਹਦੇ ਵਿੱਚ ਸਬਸਿਡੀ ਵਾਲੇ ਤਾਂ ਫੈਕਟਰ ਬੰਦ ਹੀ ਕਰਤੇ ਸਾਹਿਬ। ਆ ਜਿਹੜੇ ਹੈ ਵੀ ਕਣਕ, ਝੋਨਾ, ਆ ਤਾਂ ਸਾਰੇ ਬਾਹਰ ਹੈ ਸਭ ਉਹਦੇ ਚੋਂ। ਹੋਰ ਤੁਹਾਡੇ ਆਪਾਂ ਕਿਹੜੀ ਮੇਨ ਆਪਣੀ ਕ੍ਰੌਪ ਹੈ, they are all protected. ਤੁਸੀਂ ਮਾੜਾ ਮਾੜਾ ਕਰਕੇ ਕਰੀ ਜਾਂਦੇ ਹੋ, ਕੋਈ ਤੱਥ ਨਾਲ ਗੱਲ ਕਰੋ ਸਾਹਿਬ। ਤੁਸੀਂ ਉਹਨਾਂ ਨੇ ਕਹਿਤਾ ਦਵਿੰਦਰ ਸ਼ਰਮਾ ਜੀ ਠੀਕ ਹੈ, is a very intelligent man, ਉਹਨਾਂ ਨੂੰ ਦੇਸ਼ ਵਾਸਤੇ ਬਣਾਉਣ ਪਾਲਿਸੀ ਨੇ, ਪੰਜਾਬ ਦੇ ਅੰਦਰ ਨੁਕਸ ਕੱਢਣ ਵੀ ਕਿੱਥੇ ਨੁਕਸ ਹੈ ਸਾਹਿਬ? ਪੰਜਾਬ ਦੇ ਅੰਦਰ ਕੀ ਕਣਕ ਆਪਾਂ ਉੱਥੋਂ ਲੈ ਕੇ ਆਉਣ ਲੱਗੇ ਆਏ ਆ, ਕੀ ਲੈ ਕੇ ਆਉਣ ਲੱਗੇ ਆ? ਐਵਰੀ ਜਿਹੜਾ ਸਾਡਾ ਮੇਨ ਧੰਦਾ ਹੈ, ਅਸੀਂ ਉਹਨੂੰ ਪ੍ਰੋਟੈਕਟ ਕੀਤਾ।
ਹੋਰ ਇਸ ਤੋਂ ਜ਼ਿਆਦਾ ਇੰਨਾ ਟਾਈਮ ਕਿਉਂ ਲੱਗਿਆ? ਜੇ ਗੋਡੇ ਟੇਕਣੇ ਹੁੰਦੇ, ਪਹਿਲਾਂ ਤਾਂ ਟੇਕੇ ਸੀ, ਉਹਦੇ ਬਾਅਦ ਆਪੇ ਆਪ ਸਾਰਾ ਕੁਝ ਨਿਬੜ ਜਾਣਾ ਸੀ ਕੰਮ। ਵਧਾਈ ਦੇ ਪਾਤਰ ਹੈ। ਜਿੱਥੇ ਦੇਖੋ ਸ਼ਾਬਾਸ਼ੀ ਬਣਦੀ ਹੈ, ਉੱਥੇ ਸ਼ਾਬਾਸ਼ੀ ਦੇਣੀ ਚਾਹੀਦੀ ਹੈ, ਚਾਹੇ ਦਵਿੰਦਰ ਸ਼ਰਮਾ ਜੀ ਹੈ, ਚਾਹੇ ਕਿਸਾਨ ਜਥੇਬੰਦੀਆਂ ਹੈ ਜਾਂ ਕੋਈ ਹੋਰ ਆ। ਵੀ ਮੈਂ ਨਾ ਮਾਨੂੰ, sorry, that attitude does not cut ice.
ਕਾਨੂੰਨ ਵਿਵਸਥਾ ਤੇ ਕੀ ਕਹਿਣਾ ਚਾਹੋਗੇ ਜਾਖੜ ਸਾਹਿਬ?
Sorry
Jalandhar ਦੇ ਵਿੱਚ ਆਪ ਆਗੂ ਦੀ ਵੀ ਹੱਤਿਆ ਕਰ ਦਿੱਤੀ ਜਾਂਦੀ ਹੈ, ਪੁਲਿਸ ਦੂਜੇ ਪਾਸੇ ਕਹਿ ਰਹੀ ਹੈ ਅਸੀਂ ਗੈਂਗਸਟਰਾਂ ਤੇ ਵਾਰ ਮੁਹਿੰਮ ਚਲਾ ਰਹੇ ਹਾਂ, ਅਸੀਂ ਲਾਅ ਐਂਡ ਆਰਡਰ the situation ਨੂੰ ਮੇਨਟੇਨ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ।
ਸਭ ਮੈਂ ਸਮ ਕਹਿਣਾ ਚਾਹੁੰਦਾ ਵੀ ਜਿਹੜੇ ਇਸ ਦੇ ਖਿਲਾਫ ਬੋਲ ਰਹੀ ਹੈ ਕਾਂਗਰਸ ਪਾਰਟੀ ਵੀ ਆ ਕੀ ਸਮਝੌਤਾ ਕੀਤਾ ਹੈ, ਉਹਨਾਂ ਦੇ ਮੈਂ ਪੰਜਾਬ ਦੇ ਐਮਪੀਆਂ ਤੋਂ ਪੁੱਛਣਾ ਚਾਹੁੰਦਾ ਵੀ ਪਾਰਲੀਮੈਂਟ 'ਚ ਮੁੱਦਾ ਉਠਾਇਆ ਸਾਹਿਬ ਉਹਨਾਂ ਨੇ? ਕਿਸੇ ਕੋਈ ਬੋਲਿਆ ਉਹਨਾਂ 'ਚੋਂ? ਉਹ ਬਾਹਰ ਫੋਟੋ ਖਿਚਾਉਣ 'ਚ ਬਾਹਰ ਪੌੜੀਆਂ ਤੇ ਬੈਠੇ ਦਾ ਲਾਲਾ ਲਾਲਾ ਕਰੀ ਜਾਂਦੇ ਸੀ, ਅੰਦਰ ਤਾਂ ਕੋਈ ਬੋਲਿਆ ਨਹੀਂ ਸਾਹਿਬ। ਆਹ ਜਿਹੜੀ law and order situation Punjab 'ਚ ਵਿਗੜੀ ਹੈ, ਕੋਈ ਇੱਕ ਐਮਪੀ ਬੋਲਿਆ ਹੋਵੇ ਇਹਨਾਂ 'ਚੋਂ ਕਾਂਗਰਸ ਵਾਲਿਆਂ 'ਚੋਂ, ਮੈਨੂੰ ਦੱਸੋ ਸਾਹਿਬ। ਇੱਥੇ ਆ ਕੇ ਨੁਕਸ ਕੱਢਣ ਨੂੰ ਤਿਆਰ ਰਹਿੰਦੇ, ਉੱਥੇ ਬੋਲਦੇ ਨਹੀਂ। ਜਿਹੜਾ ਕੰਮ ਹੈ ਉਹਨਾਂ ਨੂੰ ਚਮਚਾਗਿਰੀ ਬੰਦ ਕਰਨ ਸਾਹਿਬ, ਐਵੇਂ ਬੈਠ ਕੇ ਉੱਥੇ ਨੰਬਰ ਬਣਾਉਣਾ ਬੰਦ ਕਰਨ ਆਪਣੇ ਪੋਲੀਟੀਕਲ ਆਕਾਵਾਂ ਦੀ, ਪੰਜਾਬ ਦੀ ਗੱਲ ਕਰਨ। ਲੋਕਾਂ ਨੇ ਜਿਤਾ ਕੇ ਭੇਜਿਆ, ਠੀਕ ਹੈ, ਟਿਕਟ ਤੁਹਾਡੇ ਕੋਲ ਕਾਂਗਰਸ ਦੀ ਉਹਨਾਂ ਨੇ ਦੇਣੀ ਹੈ। ਉਹ ਤਾਂ ਜਿਸ ਹਿਸਾਬ ਦੇ ਰਵੱਈਏ ਹੁਣ ਚੱਲ ਰਹੇ, ਸਾਹਮਣੇ ਆ ਰਹੇ, ਇਲਜ਼ਾਮ ਲੱਗ ਰਹੇ, ਉਹ ਤਾਂ ਲੈਣ ਦੇਣ ਨਾਲ ਹੋਊਗੀ, ਬਟ ਪੰਜਾਬ ਦੇ ਲੋਕਾਂ ਨੇ ਵੋਟ ਪੰਜਾਬ ਦੇ ਲੋਕਾਂ ਨੇ ਪਾਣੇ ਆ, ਤੁਸੀਂ ਪੰਜਾਬ ਦੀ ਗੱਲ ਉੱਥੇ ਕਰੋ ਸਭ। Thank you.
Punjab Jakhar ਸਾਹਿਬ, ਪੱਚੀ ਛੱਬੀ ਦੇ ਵਿੱਚ ਝੋਨੇ ਦੀ ਜਿਹੜੀ ਖਰੀਦ ਹੋਈ ਹੈ, ਛੇ ਹਜ਼ਾਰ ਤੋਂ ਦਸ ਹਜ਼ਾਰ ਕਰੋੜ ਦੀ ਜਿਹੜੀ ਬੋਗਸ ਖਰੀਦ ਹੋਈ ਹੈ, ਕੇਂਦਰ ਨੇ ਰਿਪੋਰਟ ਮੰਗੀ ਹੈ, ਉਸ ਦੇ ਉੱਪਰ ਕੀ ਕਹੋ? ਕਿਉਂਕਿ ਉਹ ਕਹਿੰਦੇ ਵੀ ਪੰਜਾਬ ਦੇ ਜਿਹੜੇ ਕਿਸਾਨ ਹੈ ਔਰ ਆੜ੍ਹਤੀ, ਉਹਨਾਂ ਨੇ ਕੰਪਲੇਂਟ ਦਿੱਤੀ ਹੈ, ਬਾਹਰਲੇ ਸੂਬਿਆਂ ਤੋਂ ਸਸਤੀ, ਮਾਫ ਕਰਨਾ, ਝੋਨਾ ਜਿਹੜਾ ਬਾਹਰਲੇ ਸੂਬਿਆਂ ਤੋਂ ਪੰਜਾਬ ਲੈ ਕੇ ਖਰੀਦਿਆ ਗਿਆ ਔਰ ਮੁ- ਅ, ਜਿਹੜਾ ਰੇਟ ਹੈ ਸਰਕਾਰ ਨੇ ਓਨਾ ਹੀ ਲਾਇਆ।
ਉਹੀ ਮੈਂ ਤੁਹਾਨੂੰ, ਦੇਖੋ ਤੁਹਾਡਾ ਜਿਹੜਾ ਆਹ ਸਵਾਲ ਹੈ, ਆ ਆਪਣੇ ਆਪ 'ਚ ਪ੍ਰੂਫ ਹੈ ਵੀ ਪੰਜਾਬ ਦੇ ਕਿਸਾਨ ਦੇ ਨਾਲ ਕਿਸੇ ਕਿਸਮ ਦਾ ਵਿਤਕਰਾ ਨਹੀਂ ਹੁੰਦਾ। ਪੰਜਾਬ ਦੇ ਨਾਲ ਲੋਕ ਕਹਿੰਦੇ ਲੱਕੜ ਦੇ ਨਾਲ, ਕਾਠ ਦੇ ਨਾਲ ਲੋਹ ਉਤਰਿਆ ਜਾਂਦਾ। ਦੂਜਿਆਂ ਦੇ ਜਿੱਥੇ ਕੋਈ ਨਹੀਂ ਦਿੰਦੇ, ਉਹ ਇੱਥੇ ਆ ਕੇ ਵੇਚੀ ਜਾਂਦੇ। ਪਰ ਆਹ ਜੇਕਰ ਸੱਚਾਈ ਹੈ ਸਭ, ਫਿਰ ਸਰਕਾਰ ਕਰ ਕੀ ਰਹੀ ਹੈ ਸਭ? ਇਹ ਕਹਿਣਗੇ ਸਾਡੇ ਨਾਲ ਧੱਕਾ ਕਰ ਰਹੇ ਆਹ ਧੱਕਾ ਜਿਹੜੇ ਕਰ ਰਹੇ ਸਾਹਿਬ, it it self negates ਜਿਹੜੇ ਇਲਜ਼ਾਮ ਲੱਗ ਰਹੇ ਵੀ ਕਿਸਾਨਾਂ ਦੇ ਹਿੱਤ ਨਹੀਂ ਸੰਭਾਲੇ ਗਏ। ਕਿਸਾਨਾਂ ਦੇ ਹਿੱਤ ਹੈ ਵੀ ਬਾਹਰ ਵਾਲੇ ਇੱਥੇ ਆ ਕੇ ਵੇਚੀ ਜਾਂਦੇ ਪੰਜਾਬ ਦੇ ਅੰਦਰ। ਤੇ ਆ ਜਿਹੜੇ ਇੱਥੇ ਕਈ ਸੋ ਕਾਲਡ ਲੀਡਰ ਜਿਹੜੇ ਸਾਲ ਡੇਢ ਸਾਲ ਇੱਥੇ ਬੈਠੇ ਰਹੇ ਸ਼ੰਭੂ ਬਾਰਡਰ ਤੇ ਤੇ ਇੱਧਰਲੇ ਪਾਸੇ, ਉਹਨਾਂ ਨੂੰ ਪੁੱਛਣਾ, ਉਹ ਕਹਿੰਦੇ ਅਸੀਂ ਕਿਸਾਨ ਦੀ ਗੱਲ ਕਰਦੇ ਹਾਂ ਤੇ ਸਾਰਾ ਦਿਨ ਚੀਕਾਂ ਹੀ ਮਾਰਦੇ ਵੀ ਬਾਹਰੋਂ ਆ ਕੇ ਇੱਥੇ ਕਿਉਂ ਵਿਕੀ ਜਾਂਦਾ। ਜੇਕਰ ਉਹ ਵੀ ਕਿਸਾਨ ਹੀ ਹੋਣੇ ਉੱਥੇ, ਜਿਹੜੇ ਕਿਸਾਨਾਂ ਦਾ ਇੱਥੇ ਝੋਨਾ ਆਇਆ ਤੇ ਉਹ ਉੱਥੇ ਜਾ ਕੇ ਲਾਣ, ਇੱਥੇ ਧਰਨਾ ਲਾਉਣ ਦਾ ਉਹਨਾਂ ਦਾ ਕੀ ਮਤਲਬ ਸਰ? ਪੰਜਾਬ ਦੇ ਅੰਦਰ ਤਾਂ ਸਾਰੀ ਖਰੀਦ ਹੋ ਰਹੀ ਹੈ, ਹਰਿਆਣੇ ਦੀ ਸਾਰੀ ਖਰੀਦ ਹੋ ਰਹੀ ਹੈ, so there is no issue. ਇਹਨਾਂ ਦੇ they are not clear ਕਿਸ ਗੱਲ ਦਾ ਵਿਰੋਧ ਕਰ ਰਹੇ। ਵਿਰੋਧ ਕਰਨ ਵਾਸਤੇ ਵਿਰੋਧ ਨਾ ਕਰੋ, ਤੁਹਾਡੀ ਜੈਨੂਇਨ ਗੱਲ ਹੈ, ਉਹਦਾ ਅਸੀਂ ਨਿਪਟਾਰਾ ਕਰਾਂਗੇ, ਨਹੀਂ ਤੁਹਾਡੇ ਨਾਲ ਮਿਲ ਕੇ ਉਹਦਾ ਹੱਲ ਕਰਾਂਗੇ।
ਸਰ, ਇੱਕ ਮਿੰਟ। ਦੇ ਵਿੱਚ ਜਿਹੜੀ ਤਕਰਾਰ ਹੋਈ ਸੀ,
एक सेकंड आपने जाखड़ साहब, मेरा एक सवाल है। यूएस ट्रेड की डील को लेकर के पिछले पंद्रह दिनों तक, जब तक ये सामने नहीं आए हैं, इस तरीके से, जबकि क्या कहते हैं, कोई रिटन में कोई वो भी नहीं था, पूरे स्टेट में ये मैसेज कन्वे किया गया कि जैसे कि किसानों के साथ सबसे बड़ा धोखा हुआ है।
ਜੀ
तो मतलब एक मोमेंटम खड़ा किया गया कि सेंट्रल गवर्नमेंट के खिलाफ और यूएस ट्रेड के खिलाफ या सेंट्रल गवर्नमेंट के खिलाफ।
इनकी नादानी है साहब या इनकी छोटी सोच है। ਕਹਿੰਦਾ ਅਬ ਤੋਂ ਜਿਵੇਂ ਪੰਜਾਬੀ ਚ ਕਹਿੰਦੇ ਨੇ, ਹੁਣ ਬਿਨਾਂ ਬਿਨਾਂ ਬੁਲਾਏ ਬੋਲਦਾ ਕਿਉਂ ਨਹੀਂ? ਅਬ ਬੋਲਤੇ ਨਹੀਂ ਸਾਹਿਬ, ਹੁਣ ਚੁੱਪ ਬੈਠੇ ਸਾਰੇ, ਕਿਉਂਕਿ ਫੈਕਟ ਸਾਹਮਣੇ ਆ ਗਏ ਸਭ। ਬਿਨਾਂ ਫੈਕਟ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਰਾਜਨੀਤੀ ਕਰਦੇ ਨੇ ਲੋਕ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਹੈ, ਬਿਨਾਂ ਹੀ ਮਤਲਬ ਦੇ ਬੋਲੇ ਚਲੇ ਜਾਣਗੇ, ਬੋਲੇ ਚਲੇ ਜਾਣਗੇ। ਤੇ ਉਸ ਕਿਸਮ ਦੀ ਉਸ ਤੋਂ ਬਚਣਾ ਚਾਹੀਦਾ ਹੈ। It's a fact based thing ਸਾਹਿਬ। ਇਹ ਜਿਹੜੀ ਆ ਕੱਲ ਆਏ ਹੈ ਬਿਆਨ ਪਿਊਸ਼ ਗੋਇਲ ਜੀ ਦੇ, ਉਹਨਾਂ ਨੇ ਡਿਟੇਲ 'ਚ ਸਾਰੀਆਂ ਗੱਲਾਂ ਦੱਸੀਆਂ, ਉਹਦੇ ਤੇ ਕਮੈਂਟ ਕਰਨ ਸਾਹਿਬ। ਕੋਈ ਬੋਲਦਾ ਹੀ ਨਹੀਂ, ਖੰਗਿਆ ਹੀ ਨਹੀਂ ਕੋਈ। ਇੱਕ ਇਹਨਾਂ ਦੇ ਲੀਡਰ ਦੇ ਬਿਆਨ ਆਏ, ਮੈਂ ਦੇਖ ਰਿਹਾ ਉਹਦੇ ਜੀ ਕਣਕ ਦਾ ਹੋ ਗਿਆ ਜੀ, ਇਹਦੇ 'ਚ ਆ, ਉਹ ਕਿੱਥੇ ਆ ਗਈ ਕਣਕ? ਕਣਕ ਤਾਂ ਸਾਰੀ ਸੁਰੱਖਿਅਤ ਹੈ ਸਾਹਿਬ, ਪੰਜਾਬ ਦੀ ਤਾਂ ਸਾਰੀ ਜਿੰਸਾਂ ਸੁਰੱਖਿਅਤ ਹੈ। ਤੁਹਾਨੂੰ ਤਕਲੀਫ ਕੀ ਹੈ, ਉਹ ਤਾਂ ਦੱਸੋ। ਬਿਨਾਂ ਮਤਲਬ ਤੁਸੀਂ criticism for the sake of criticizing ਕਰੀ ਜਾਂਦੇ ਹੋ, that's not acceptable ਸਾਹਿਬ। ਇੱਕ ਮੈਚੁਰ ਲੀਡਰਸ਼ਿਪ ਦੀ ਕੋਈ ਇਹਨਾਂ 'ਚ ਕਮਲੇ ਸਿਆਣੇ ਵੀ ਬਹੁਤ ਹੈ ਸਾਹਿਬ, ਉਹਨਾਂ ਤੋਂ ਤਾਂ ਮੈਂ ਐਕਸਪੈਕਟ ਕਰ ਸਕਦਾ, ਪਰ ਤਾਂ ਸੋ ਕਾਲਡ ਜਿਹੜੇ ਇਹਨਾਂ ਦੇ ਬ੍ਰੇਨਸ ਹੈ, ਜਿਹੜੇ ਲੀਡਰਸ਼ਿਪ ਰੋਲ 'ਚ ਬੈਠੇ ਹੈ, ਉਹ ਐਡੀ ਕਮਲ ਮਾਰਨ, that does not behove so called national party. Kheru Kheru ਜਿਹੜੀ ਹੋਣ ਲੱਗੇ।
ਜਾਖੜ ਸਾਹਿਬ, ਜਿਹੜਾ ਡੀਜੀਪੀ ਸਾਹਿਬ ਨੇ ਗੈਂਗਸਟਰ ਵਾਰ ਆਪਰੇਸ਼ਨ ਛੇੜਿਆ, ਉਹਦੇ ਵਿੱਚ ਮੋਹਾਲੀ 'ਚ ਇੱਕ ਹੱਤਿਆ ਹੋਈ ਐਸਐਸਪੀ ਦਫ਼ਤਰ ਦੇ ਸਾਹਮਣੇ। ਉਸ ਤੋਂ ਬਾਅਦ ਗੋਲਡੀ ਬਰਾੜ ਦੀ ਇੱਕ ਆਡੀਓ ਵਾਇਰਲ ਹੁੰਦੀ ਹੈ, ਉਹ ਕਹਿੰਦਾ ਵੀ ਜਿਹੜੇ ਤੁਹਾਡੇ ਬੱਚੇ ਅਫਸਰਾਂ ਦੇ ਬਾਹਰ ਸੈੱਟ ਨੇ, ਸਾਨੂੰ ਸਾਰਿਆਂ ਦਾ ਪਤਾ। ਔਰ ਉਸ ਤੋਂ ਬਾਅਦ ਕਹਿੰਦੇ ਵੀ ਡੀਜੀਪੀ ਸਾਹਿਬ ਦੇ ਨਾਲ ਉਹਨਾਂ ਅਧਿਕਾਰੀਆਂ ਨੇ ਮੀਟਿੰਗ ਕੀਤੀ ਹੈ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਇੱਕ ਵਾਰ ਫਿਰ ਤੋਂ ਰਿਵਿਊ ਦੁਬਾਰਾ ਆਪਣਾ ਆਪਰੇਸ਼ਨ ਕਰ ਲਓ, ਨਹੀਂ ਤਾਂ ਅਸੀਂ ਆਪਣੇ ਬੱਚੇ ਨਹੀਂ ਗਵਾਉਣੇ, ਅਸੀਂ ਤੁਹਾਡੇ ਨਾਲ ਵਿੱਚ ਸ਼ਾਮਲ ਨਹੀਂ ਹੈਗੇ। ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੇਰੇ ਕੋਲ ਇਸ ਗੱਲ ਦੀ ਬਿਨਾਂ ਪੁਸ਼ਟੀ ਕੀਤੇ ਮੈਂ ਇਹਦੇ ਤੇ ਕਮੈਂਟ ਕਰਾਂ ਵੀ ਉਹਨਾਂ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਹੈ, ਪਰ ਇਨ ਦਿਸ ਸੋ ਕਾਲਡ ਐਟਮੋਸਫੀਅਰ ਜਿਹੜੀ ਇਹਦੇ ਵਿੱਚ ਅਨਸਰਟੈਨਿਟੀ, ਇੱਕ ਤਾਂ ਗੱਲ ਕਲੀਅਰ ਆ ਗਈ, ਅਗਰ ਸੱਚ ਹੈ ਵੀ ਜਿਹੜੀ ਬਿਊਰੋਕ੍ਰੇਸੀ ਹੈ, which is the iron frame of democracy, ਜਿਹਦੇ ਤੇ ਆ ਸਾਰਾ ਪੰਜਾਬ ਚੱਲੀ ਜਾਂਦਾ ਹੈ, ਉਹ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੇ, that itself is a ਮੇਰੇ ਖਿਆਲ ਕਮੈਂਟ ਔਨ ਪੰਜਾਬ ਦੇ ਅੰਦਰ ਅੱਜ ਸਿਕਿਉਰਿਟੀ ਦੇ ਹਾਲਾਤ ਕੀ ਹੈ। ਇਹਦੇ ਬਾਅਦ ਕੀ ਇਹਨਾਂ ਦਾ ਮੋਰਲ ਰਾਈਟ ਬਣਦਾ ਹੈ ਕੇਜਰੀਵਾਲ ਸਾਹਿਬ ਦਾ ਵੀ ਇੱਥੇ ਪੰਜਾਬ ਵਾਲੀ ਸਰਕਾਰ ਚਲਾਈ ਜਾਂਦੇ ਬੈਠ ਕੇ? ਮੈਂ ਕੇਜਰੀਵਾਲ ਸਾਹਿਬ ਦਾ ਨਾਮ ਲੈ ਰਿਹਾ, ਭਗਵੰਤ ਮਾਨ ਜੀ is only a proxy. ਉਹ ਤਾਂ ਅੱਗੇ ਖੜੇ ਕਰ ਰੱਖੇ ਵੀ ਕਿ ਭੇਜ ਦਿੰਦੇ ਸੀ ਨੇ। ਵੱਡੀ ਕਲਾਸ ਪਹਿਲਾਂ ਹੁੰਦੀ ਸੀ, ਪਿੱਛੇ ਜਿਹੇ ਖੜਾ ਕਹਿੰਦਾ ਫਲਾਣਾ ਕੁਮਾਰ ਯੈਸ ਸਰ, ਪਤਾ ਨਹੀਂ ਲੱਗਦਾ ਸੀ ਉਹਦਾ ਯੈਸ ਸਰ ਹੈ ਜੀ। ਉਹਦੇ ਇਲਾਵਾ ਭਗਵੰਤ ਮਾਨ ਜੀ ਦਾ ਤਾਂ ਹੁਣ ਮੇਰੇ ਖਿਆਲ 'ਚ ਕੱਲ ਦਾ ਸਦਮਾ ਲੱਗਿਆ, ਵੀਜ਼ਾ ਵੂਜ਼ਾ ਕੈਂਸਲ ਹੋ ਗਿਆ, ਇਸ ਕਰਕੇ ਉਹ ਸਦਮੇ 'ਚ ਨਹੀਂ ਹੈ। ਬਟ ਉਹਨਾਂ ਦੀ ਜ਼ਿੰਮੇਵਾਰੀ ਹੈ। ਅੱਜ ਅੱਜ ਜੋ ਕੁਝ ਹੋ ਰਿਹਾ ਹੈ ਵੀ it's very unfortunate ਵੀ ਇਸ ਕਿਸਮ ਦੀ ਅਗਰ ਕੋਈ ਭਾਵਨਾ ਆ ਗਈ ਵੀ ਸਾਨੂੰ ਸਿਕਿਉਰਿਟੀ ਦਿਓ ਨਾ ਦਿਓ, ਉਹ ਐਕਸਪਲੇਨ ਕੀਤੇ ਜਾਣ ਵੀ ਇੱਥੇ ਆਪਣੇ ਐਜੂਕੇਸ਼ਨ ਸਿਸਟਮ 'ਚ ਕੀ ਕਮੀ ਹੈ। ਤੁਸੀਂ ਜਿਹੜੇ ਕਹਿ ਰਹੇ ਹੋ ਇਹ ਰੰਗ ਕਰਾ ਰਹੇ ਹੋ ਸਕੂਲਾਂ ਦੇ, ਤੁਹਾਡੇ ਬੱਚੇ ਇੱਥੇ ਕਿਉਂ ਨਹੀਂ ਪੜ੍ਹਦੇ ਜਿਹੜੇ ਅਮਰੀਕਾ ਭੇਜ ਰੱਖੇ?
ਜਾਖੜ ਸਾਹਿਬ, ਇੱਕ ਰਾਹੁਲ ਗਾਂਧੀ ਔਰ ਰਵਨੀਤ ਬਿੱਟੂ ਦੇ ਵਿੱਚ ਜਿਹੜੀ ਤਕਰਾਰ ਹੋਈ ਸੀ, ਉਸ ਤੋਂ ਬਾਅਦ ਸੁਖਜਿੰਦਰ ਸਿੰਘ ਰੰਧਾਵਾ ਤੁਹਾਡੇ ਲਈ ਵੀ ਉਨੀ ਸ਼ਬਦਾਂ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਏ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਈ ਬੰਦੇ ਅਜੇ ਹੁੰਦੇ ਸਾਡੇ।